ਆਬਜ਼ਰਵੇਸ਼ਨਸ ਜਿਹੜੀਆਂ ਅੱਜ ਪੁਲਿਸ, ਇਹ ਨਾ ਕਿਸੇ ਦਾ ਮਾਈਕ ਚਾਲੂ ਆ ਜੀ, ਇਕੋ ਕਰ ਰਹੀ ਆਵਾਜ਼, ਮਾਈਕ ਬੰਦ ਕਰੋ please. Police observer mister Kaustubh Sharma ਆਏ ਸੀ, ਉਹਦੇ ਬਾਅਦ ਅਸੀਂ Divisional Commissioner mister Vinay Bablani ਕੋਲੇ ਗਏ ਸੀ, ਉੱਥੇ DIG ਮਿਸਟਰ Kuldeep Chahal ਤੇ ਡੀਸੀ ਮੈਡਮ ਪ੍ਰੀਤੀ ਯਾਦਵ ਵੀ ਸੀਗੇ ਤੇ ਮੈਂ ਵੀ ਸੀਗਾ, ਮੇਰੇ ਨਾਲ ਐਸਪੀ ਹੈੱਡਕੁਆਟਰ ਤੇ ਐਸਪੀ ਸਿਟੀ ਸੀਗੇ। ਪਹਿਲਾਂ ਮੈਂ ਕੁਝ ਡਾਇਰੈਕਸ਼ਨ ਦੇ ਦਿੰਦਾ ਤੇ ਉਸ ਤੋਂ ਬਾਅਦ ਫਿਰ ਆਪਾਂ ਸਰਕਲ ਵਾਈਜ਼ ਫੀਡਬੈਕ ਲੈ ਲਾਂਗੇ, ਤੇ ਕੋਈ ਵੀ ਇੱਕ ਬੰਦਾ ਨਾ ਮੈਨੂੰ ਐਕਨੋਲਜ ਕਰੀ ਚੱਲੋ। ਸਤਨਾਮ ਜੀ।
Sir sir sir.
ਹਾਂ, ਤੁਸੀਂ ਐਕਨੋਲਜ ਕਰੀ ਚੱਲੋ ਜੀ ਕਿ ਆਵਾਜ਼ ਆ ਰਹੀ ਹੈ, ਡਾਇਰੈਕਸ਼ਨ ਕਲੀਅਰ।
ਜੀ ਜੀ ਸਰ, ਜੀ।
ਪਹਿਲੀ ਗੱਲ, ਸਿਵਲ ਪ੍ਰਸ਼ਾਸਨ ਦੇ ਮਨ 'ਚ ਮਿਊਨਿਸਪਲ ਕਾਰਪੋਰੇਸ਼ਨ ਦੇ ਤੇ ਪੰਚਾਇਤੀ ਇਲੈਕਸ਼ਨਾਂ ਨੂੰ ਲੈ ਕੇ ਇੱਕ ਹਊਆ ਬਣਿਆ ਆ। ਉਹ ਧੱਕੇ ਤੋਂ ਮਨਾ ਨਹੀਂ ਕਰਦੇ, ਉਹਨਾਂ ਦਾ ਕਲੀਅਰ ਆ ਕਿ ਲੋਕਲ ਬਾਡੀ ਦੇ ਇਲੈਕਸ਼ਨ 'ਚ ਧੱਕਾ ਹੋਣਾ ਹੈ।
ਜੀ ਸਰ।
ਪ੍ਰੰਤੂ ਉਹਨਾਂ ਦਾ ਇਹ ਕਹਿਣਾ ਆ ਕਿ ਜਿਹੜੇ ਵੀ ਕਿਸੇ ਬੰਦੇ ਨੂੰ ਰੋਕਣਾ ਆ, ਉਹਨੂੰ ਬਾਹਰੋਂ ਬਾਹਰ ਰੋਕਿਆ ਜਾਵੇ, ਉਹਦੇ ਪਿੰਡ 'ਚ, ਉਹਦੇ ਘਰ 'ਚ, ਕਿਸੇ ਸੜਕ ਤੇ, ਜਦੋਂ ਉਹ ਪ੍ਰੀਮਾਈਸਿਸ 'ਚ ਪਹੁੰਚ ਗਿਆ ਜਿੱਥੇ ਨਾਮਜ਼ਦਗੀ ਹੋਣੀ ਆ। ਜਿਵੇਂ ਦਸ ਸੈਂਟਰ ਬਣੇ ਆ ਪੰਚਾਇਤ ਸਮਿਤੀ ਦੇ ਤੇ ਇੱਕ ਬਣਿਆ ਜ਼ਿਲ੍ਹਾ ਪ੍ਰੀਸ਼ਦ ਦਾ।
ਜੀ।
ਜਦੋਂ ਬੰਦਾ ਸਰਕਾਰੀ ਸੈਂਟਰ 'ਚ, ਸਰਕਾਰੀ ਪ੍ਰੀਮਾਈਸਿਸ 'ਚ ਪਹੁੰਚ ਗਿਆ ਤੇ ਉਸ ਤੋਂ ਬਾਅਦ ਧੱਕਾ ਮੁੱਕੀ, ਉੱਥੇ ਕੋਈ ਪੇਪਰ ਫਾੜਨੇ, ਕੋਈ ਬੰਦੇ ਤੇ ਪੇਪਰ ਖੋਹ ਕੇ ਭੱਜਣਾ, ਉਹ ਕੰਮ ਸੈਂਟਰ 'ਚ ਨਾ ਹੋਵੇ। ਇਹ ਗੱਲ ਕਲੀਅਰ ਆ ਜੀ ਸਾਰਿਆਂ ਨੂੰ?
Yes sir.
Number ਦੋ, ਜਿਹੜੇ ਸੈਂਟਰ ਨੇ ਉੱਥੇ, ਯਾਰ ਕਿਹਦਾ ਮਾਈਕ ਚਾਲੂ ਆ? ਜਿਹੜੇ ਸੈਂਟਰ ਨੇ ਉੱਥੋਂ ਆਪਾਂ ਡਬਲ ਬੈਰੀਕੇਡਿੰਗ ਦੀ ਵਿਵਸਥਾ ਕਰੀਏ, ਕਿਉਂਕਿ ਡਿਵੀਜ਼ਨਲ ਕਮਿਸ਼ਨਰ ਦੇ ਮਨ 'ਚ ਇਹ ਗੱਲ ਸੀਗੀ ਕਿ ਕੱਲ ਦਾ ਦਿਨ ਆਪਣਾ ਸਭ ਤੋਂ ਸੈਂਸਿਟਿਵ ਆ, ਕੱਲ ਸ਼ਾਇਦ ਸੁਖਬੀਰ ਬਾਦਲ ਘਨੌਰ ਵੀ ਆ ਰਹੇ ਆ ਤੇ ਕੱਲ ਰਸ਼ ਪੈਣਾ ਆ, ਡਬਲ ਬੈਰੀਕੇਡਿੰਗ ਹੋਵੇ, ਤੇ ਜਿਹੜਾ ਇਹ ਸ਼ਹਿਰ ਵਾਲਾ ਵੱਡਾ ਸੈਂਟਰ ਆ ਇੱਥੇ ਵੀ ਡਬਲ ਬੈਰੀਕੇਡਿੰਗ ਹੋਵੇ। ਸ਼ਹਿਰ ਵਾਲੇ ਸੈਂਟਰ 'ਚ ਸੌ ਬੰਦਿਆਂ ਦੇ ਥਾਂ ਤੇ ਕੱਲ ਅਸੀਂ ਦੋ ਸੌ ਬੰਦਾ ਲਾਵਾਂਗੇ।
ਜੀ ਸਰ।
Incharge security
ਹਾਂਜੀ, ਨੋਟਡ ਸਰ।
ਅਜੀਤ, ਕੱਲ ਆਪਾਂ ਆਈਟੀਆਈ ਨਾਭਾ ਰੋਡ ਤੇ ਡਬਲ ਡਿਪਲੋਇਮੈਂਟ ਕਰਨੀ ਆ।
ਠੀਕ ਹੈ ਸਰ, ਨੋਟਡ ਜੀ।
ਉਸ ਤੋਂ ਇਲਾਵਾ ਜਿਹੜੇ ਦਸ ਸੈਂਟਰ ਨੇ, ਉਹ ਦਸ ਸੈਂਟਰਾਂ 'ਚ ਜਿਵੇਂ ਅੱਜ ਡਿਪਲੋਇਮੈਂਟ ਸੀਗੀ ਉਵੇਂ ਹੀ ਚੱਲੂਗੀ ਡੀਐਸਪੀ ਐਸਐਚਓ ਵਾਲੀ।
Okay sir.
ਸਿਰਫ ਸ਼ੰਭੂ ਤੇ ਘਨੌਰ, ਉੱਥੇ ਸ਼ੰਭੂ 'ਚ ਆਪਣੇ ਹਰਮਨ ਤੁਹਾਡੇ ਦੋਨੇ ਸੈਂਟਰ ਘਨੌਰ 'ਚ ਨੇ, ਕਿੱਥੇ ਨੇ?
ਸਰ, ਦੋਨੇ ਘਨੌਰ 'ਚ ਆ ਸਰ, ਨੇੜੇ ਨੇੜੇ ਹੈ, ਮਤਲਬ ਪੰਜ ਸੌ ਦੋ ਸੌ ਮੀਟਰ ਦਾ ਫਰਕ ਹੈ ਸਰ।
ਜੀ। ਉੱਥੇ ਉੱਥੇ ਡਿਪਟੀ ਕਮਿਸ਼ਨਰ ਦਾ ਕਹਿਣਾ ਸੀ ਕਿ ਘਨੌਰ 'ਚ ਸਭ ਤੋਂ ਜ਼ਿਆਦਾ ਧੱਕਾ ਹੋਣਾ ਆ ਤੇ ਉੱਥੇ ਇੱਕ ਡੀਐਸਪੀ ਐਕਸਟਰਾ ਲਾਇਆ ਜਾਵੇ। ਵੈਭਵ।
Sir.
ਵੈਭਵ, ਇਹ ਜੋ ਡਿਪਟੀ ਕਮਿਸ਼ਨਰ ਨੇ ਕਿਹਾ ਸੀ ਆਪਾਂ ਨੂੰ ਉੱਥੇ ਨਾ, ਯਾਰ ਇਹ ਮਾਈਕ ਕਿਹਦਾ ਚਾਲੂ ਆ? What I am saying is ਕਿ ਜਿੱਥੇ ਡਿਪਟੀ ਕਮਿਸ਼ਨਰ ਨੇ ਕਿਹਾ ਸੀ ਵੈਭਵ, ਵਹਾਂ ਪੇ ਇੱਕ ਡੀਐਸਪੀ ਆਪਾਂ ਹੋਰ ਲਾਈਏ।
Yes sir, yes sir.
Number ਦੋ, ਡਬਲ ਡਿਪਲੋਇਮੈਂਟ ਕਰੀਏ ਆਈਟੀਆਈ 'ਚ।
ਸਰ.
ਬਾਕੀ ਦਸ ਸੈਂਟਰਾਂ 'ਚ ਸੇਮ ਡਿਪਲੋਇਮੈਂਟ ਚੱਲੂਗੀ। ਇੱਕ ਜਿਹੜੇ ਬੀਡੀਪੀਓ ਦਫ਼ਤਰ ਨੇ ਦਸ,
ਸਰ.
ਉੱਥੇ ਵੀ ਦੋ ਦੋ ਤਿੰਨ ਤਿੰਨ ਬੰਦੇ ਲਾਣੇ ਆ, ਅਜੀਤ।
ਸਰ ਜੀ ਸਰ।
ਮਤਲਬ ਦਸ ਬੀਡੀਪੀਓ ਦਫ਼ਤਰਾਂ 'ਚ ਤਿੰਨ ਬੰਦਿਆਂ ਦੇ ਹਿਸਾਬ ਨਾਲ ਤੀਹ ਬੰਦੇ ਉਹ ਹੋ ਗਏ ਤੇ ਸੌ ਬੰਦਾ ਕੱਢਣਾ ਆਪਾਂ ਸ਼ਹਿਰ ਦੇ ਸੈਂਟਰ ਲਈ, ਆਈਟੀਆਈ ਲਈ।
ਜੀ ਸਰ।
ਤੇ ਇਹ ਪ੍ਰੋਗਰਾਮ ਬਣਾ ਕੇ ਅੱਜ ਸ਼ਾਮ ਨੂੰ ਮੇਰੇ ਤੋਂ ਸਾਈਨ ਕਰਾਉਣਾ। ਤੇ ਬੀਡੀਪੀਓ ਦਫ਼ਤਰ 'ਚ ਦੋ ਦੋ ਤਿੰਨ ਤਿੰਨ ਮੁਲਾਜ਼ਮ ਲਾਉਣ ਦਾ ਇਹ ਮਕਸਦ ਸੀਗਾ ਕਿ ਜਦੋਂ ਸਕਰੂਟਨੀ ਆਫ ਨੋਮੀਨੇਸ਼ਨ ਹੋਣੀ ਆ ਜਾਂ ਕੱਲ ਜਦੋਂ ਨਾਮਜ਼ਦਗੀਆਂ ਫਾਈਨਲ ਹੋਣੀਆਂ ਨੇ, ਤੇ ਉੱਥੇ ਵੀ ਰਸ਼ ਪਊਗਾ। ਸੋ ਕੁੱਲ ਮਿਲਾ ਕੇ ਇਹ ਆ ਕਿ ਜਿਹੜਾ ਹੀ ਵੀ ਕੋਈ ਬੰਦੇ ਨੂੰ ਟਾਰਗੇਟ ਕਰਨਾ, ਉਹ ਸੈਂਟਰ ਦੇ ਅੰਦਰੋਂ ਨਹੀਂ ਕਰਨਾ, ਪਹਿਲੀ ਗੱਲ। ਦੂਜੀ ਗੱਲ, ਜਿੱਦਣ ਸਕਰੂਟਨੀ ਆਫ ਨੋਮੀਨੇਸ਼ਨ ਹੋਣੀ ਆ, ਜਿਹਦਾ ਜਿਹਦਾ ਨੋਮੀਨੇਸ਼ਨ ਰਿਜੈਕਟ ਹੋਊਗਾ, ਤੇ ਇਹ ਕੱਲ ਵਾਲੀ ਡਿਊਟੀ ਪਰਸੋਂ ਵੀ ਜਸ ਦੀ ਤਸ ਚੱਲੂਗੀ,
ਰਾਈਟ ਸਰ।
ਕਿਉਂਕਿ ਜਦੋਂ ਜਦੋਂ ਨੋਮੀਨੇਸ਼ਨ ਰਿਜੈਕਟ ਹੋਏ ਤੇ ਉੱਥੇ ਵੀ ਰੌਲਾ ਪਊਗਾ ਤੇ ਲੋਕੀ ਆਰਓ ਦੇ ਤੇ ਬੀਡੀਪੀਓ ਦੇ ਦਫ਼ਤਰ 'ਚ ਵੜ ਕੇ ਰੌਲਾ ਪਾਉਣ ਦੀ ਕੋਸ਼ਿਸ਼ ਕਰਨਗੇ। ਇਹ ਸਤਨਾਮ ਜੀ, ਸੁਣ ਲਿਆ ਜੀ ਸਾਰਿਆਂ ਨੇ?
ਜੀ ਸਰ, ਜੀ ਸਰ, ਸੁਣ ਲਈ।
ਹਾਂ, ਹੁਣ ਆਪਾਂ ਇੱਕ ਵਾਰੀ ਸਰਕਲ ਵਾਈਜ਼ ਸ਼ੁਰੂ ਕਰ ਲੈਂਦੇ ਆ ਤੇ ਮੈਨੂੰ ਅੱਜ ਦਾ ਫੀਡਬੈਕ ਦਿਓ, ਡੀਐਸਪੀ ਸਿਟੀ ਟੂ।
ਬੋਲੋ ਜੈ ਸਰ।
ਜੀ।
ਸਰ।
ਯਾਰ, ਅੱਜ ਦਾ ਫੀਡਬੈਕ ਦਿਓ ਨਾ, ਸਵੇਰ ਤੋਂ ਨਾਮਜ਼ਦਗੀ ਕਿਵੇਂ ਚੱਲੀ?
ਸਰ, ਬਿਲਕੁਲ ਠੀਕ ਠਾਕ ਚੱਲੀ ਸਰ, ਕੋਈ ਪ੍ਰੋਬਲਮ ਨਹੀਂ ਆਈ, ਸਭ ਠੀਕ ਸੀ ਸਰ।
ਕਿਸੇ ਨੂੰ ਰੋਕਿਆ ਗਿਆ ਹੋਵੇ, ਕਿਸੇ ਦੇ ਪੇਪਰਾਂ ਨੂੰ ਪਾੜਿਆ ਗਿਆ ਹੋਵੇ, ਕੋਈ ਇਹੋ ਜਿਹੀ ਗੱਲ?
ਨਹੀਂ ਨਹੀਂ ਸਰ, ਬਿਲਕੁਲ ਨਹੀਂ ਸਰ। ਨਹੀਂ ਸਰ, ਸੈਂਟਰ 'ਚ ਕੋਈ ਪ੍ਰੋਬਲਮ ਨਹੀਂ ਆਈ ਸਰ।
ਠੀਕ ਆ, ਤੇ ਕੱਲ ਉੱਥੇ ਸਤਨਾਮ ਜੀ double deployment, double barricading.
Sir sir S P city ਸਾਹਿਬ ਤੇ ਐਸਪੀ ਹੈੱਡਕੁਆਟਰ ਸਾਹਿਬ ਇੱਥੇ ਕੋਲੇ ਹੀ ਨੇ ਸਰ, ਉਹ ਬਣਾ ਲਿਆ ਪ੍ਰੋਗਰਾਮ ਸਰ, ਲਾ ਰਹੇ ਆ ਸਰ।
ਮੈਂ ਵੀ ਮੈਂ ਵੀ ਮੈਂ ਵੀ ਮੈਂ ਵੀ ਆਵਾਂਗਾ ਪੰਜ ਸਵਾ ਪੰਜ ਉੱਥੇ।
ਜੀ ਸਰ, ਜੀ ਸਰ।
ਅੱਛਾ ਜੰਗਜੀਤ ਜੀ, ਕੱਲ ਦੀ ਕੋਈ ਐਂਟੀਸਿਪੇਸ਼ਨ ਕਿ ਕੀ ਕੁਝ ਹੋ ਸਕਦਾ ਆ?
ਇਹ ਸਰ ਨਹੀਂ ਕੋਈ ਅਜੇ ਤੱਕ ਸਰ, ਅਸੀਂ ਬ- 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 ਪੁੱਛ ਵੀ ਲਿਆ ਸਰ ਉਹਨਾਂ ਤੋਂ, ਕਹਿੰਦੇ ਨਹੀਂ, ਏਦਾਂ ਹੀ ਚੱਲਣ ਦੇਣਾ ਸਰ ਜਿਹੜੇ ਸਰ।
ਠੀਕ ਆ, ਠੀਕ ਆ। ਡੀਐਸਪੀ ਹਰਸਿਮਰਨ।
ਸਰ, ਬਿਲਕੁਲ ਪੀਸਫੁਲ ਰਿਹਾ ਸਰ, ਤੇ ਕੋਈ ਏਦਾਂ ਦੀ ਘਟਨਾ ਨਹੀਂ ਆਈ ਸਰ। ਬਾਕੀ ਪੋਲੀਟੀਕਲ ਲੀਡਰਸ਼ਿਪ ਨਾਲ ਵੀ ਇਨ ਟੱਚ ਆ ਸਰ, ਉਹਨਾਂ ਤੋਂ ਡਾਇਰੈਕਸ਼ਨ ਲੈ ਰਹੇ ਹਾਂ ਸਰ ਬਾਰ-ਬਾਰ।
ਕਿਸੇ ਦੀ ਨਾਮਜ਼ਦਗੀ ਰੋਕੀ ਅੱਜ? ਕੋਈ ਪੇਪਰ ਪੂਪਰ ਕਿਸੇ ਦੇ ਖੋਏ ਗਏ ਪ੍ਰਾਈਵੇਟ ਬੰਦਿਆਂ ਵੱਲੋਂ?
ਨਹੀਂ ਸਰ, ਬਿਲਕੁਲ ਨਹੀਂ ਸਰ, ਬਿਲਕੁਲ ਨਹੀਂ ਹੋਇਆ ਜੀ ਇੱਦਾਂ ਦਾ ਕੁਛ ਅੱਜ ਸਰ।
ਕੋਈ? ਤੇ ਹਡਾਣਾ ਸੈਟੀਸਫਾਈਡ ਸੀਗਾ ਅੱਜ ਤੋਂ?
ਪੂਰਾ ਸੈਟੀਸਫਾਈਡ ਹੈ ਸਰ, ਪੂਰਾ ਹਰ ਚੀਜ਼ ਨੂੰ ਉਹਨਾਂ ਪੁੱਛ।
ਕੱਲ ਦੀ ਕੱਲ ਦੀ ਕੱਲ ਦੀ ਕੋਈ ਐਂਟੀਸਿਪੇਸ਼ਨ?
ਕੱਲ ਸਰ ਉਹ ਥੋੜਾ ਜਿਹਾ ਸਰ ਡੰਮੀ ਕੈਂਡੀਡੇਟਸ ਦਾ ਕਰ ਰਹੇ ਨੇ, ਬਾਕੀ ਮੈਂ ਮਿਲੂੰਗਾ ਸਰ ਹੁਣ ਉਹਨਾਂ ਨੂੰ ਫੇਰ ਤੇ ਉਹਨਾਂ ਨੂੰ ਕਲੈਰੀਫਾਈ ਕਰਾਂਗੇ ਸਰ ਚੀਜ਼ ਜਿਹੜੀ ਵੀ ਹੈਗੀ।
ਚਲੋ, ਪਾਲਿਸੀ ਇਹੀ ਆ ਕਿ ਜੋ ਵੀ ਧੱਕਾ ਮੁੱਕੀ ਹੋਣੀ ਆ, ਸਰਕਾਰੀ ਪ੍ਰੀਮਾਈਸਿਸ ਦੇ ਅੰਦਰ ਨਹੀਂ ਹੋਊਗੀ।
Right sir.
ਜਿਹਨੂੰ ਵੀ ਕਿਸੇ ਨੂੰ ਰੋਕਣਾ ਆ, ਜਾਂ ਤੇ ਉਹਦੇ ਘਰੇ ਰੋਕੋ, ਉਹਦੇ ਪਿੰਡ 'ਚ ਰੋਕੋ, ਜਾਂ ਉਹਨੂੰ ਰਾਹ ਜਾਂਦੇ ਰੋਕੋ।
Right sir. Right sir.
ਇਹ ਗੱਲ ਸਾਰਿਆਂ ਦੇ ਮਾਈਂਡ 'ਚ ਕਲੀਅਰ ਹੋਣੀ ਚਾਹੀਦੀ। Deputy commissioner, divisional commissioner, observer, ਤਿੰਨਾਂ ਦਾ ਇਹ ਸੀਗਾ ਕਿ ਧੱਕਾ ਜ਼ਰੂਰ ਜੋ ਵੀ ਹੋਣਾ ਹੁੰਦਾ ਹੀ ਆ ਇਲੈਕਸ਼ਨਾਂ 'ਚ, ਪਰੰਤੂ ਪ੍ਰੀਮਾਈਸਿਸ ਦੇ ਅੰਦਰ, ਜਿਵੇਂ ਐਮਸੀ ਇਲੈਕਸ਼ਨਾਂ 'ਚ ਡੀਸੀ ਆਫਿਸ ਦੇ ਅੰਦਰੋਂ ਪੇਪਰ ਪੂਪਰ ਪਾੜ ਕੇ ਉੱਥੋਂ ਭੱਜੇ ਸੀ, ਉਹ ਕੰਮ ਨਹੀਂ, ਬਾਹਰੋਂ ਬਾਹਰ ਹੋ ਜੇ ਜੋ ਵੀ ਹੋਣਾ।
Noted sir.
D S P Nabha.
Sir, ਅੱਜ ਤਾਂ ਬਿਲਕੁਲ ਪੀਸਫੁਲ ਰਿਹਾ, ਕਿਸੇ ਤਰ੍ਹਾਂ ਦਾ ਵੀ ਕੁਝ ਇਹੋ ਜਿਹੀ ਘਟਨਾ ਨਹੀਂ ਹੋਈ ਸਰ।
ਕਿਸੇ ਨੂੰ ਰੋਕਿਆ ਹੋਵੇ, ਕਿਸੇ ਨੂੰ ਡੱਕਿਆ ਹੋਵੇ ਕੋਈ ਪ੍ਰਾਈਵੇਟ ਬੰਦਿਆਂ ਨੇ?
ਤੇ ਨਹੀਂ ਸਰ, ਹੈ ਬਿਲਕੁਲ ਸਰ। ਤੇ ਤੇ ਕੱਲ ਦਾ ਸਰ ਜਿਹੜਾ ਹੈਗਾ ਉਹ ਵੀ ਇਹੀ ਹੈ ਜੀ, ਕੱਲ ਨਾਮਜ਼ਦਗੀਆਂ ਕਿਉਂਕਿ ਮੈਕਸਿਮਮ ਹੋਣਗੀਆਂ ਸਰ, ਤੇ ਅਸੀਂ ਕੰਟੈਕਟ ਹੈਗੇ ਆ ਸਰ ਐਮਐਲਏ ਸਾਹਿਬ ਤੇ ਉਹਨਾਂ ਦੀ ਟੀਮ ਦੇ ਨਾਲ। ਠੀਕ ਚੱਲ ਰਿਹਾ ਸਰ, ਐਸ ਸੱਚ ਪੀਸਫੁਲ ਹੈ ਸਰ ਬਿਲਕੁਲ ਜੀ।
ਤੇ ਇਹੀ ਪਾਲਿਸੀ ਰਹੂਗੀ ਗੁਰਿੰਦਰ ਜੀ ਕਿ ਜਿਹਨੂੰ ਵੀ ਕੋਈ ਰੋਕਾ ਟੋਕੀ ਕਰਨੀ ਆ, ਪ੍ਰਮਾਈਸਿਸ ਦੇ ਅੰਦਰ ਨਹੀਂ, ਬਾਹਰੋਂ ਬਾਹਰ ਕਰੋਗੇ।
ਸਰ, ਇਸੇ ਤਰ੍ਹਾਂ ਹੀ ਪਲਾਨ ਕੀਤਾ ਹੋਇਆ ਸਰ, ਬਿਲਕੁਲ ਜਿਵੇਂ ਸਰ ਨੇ ਕਿਹਾ ਜੀ sir.
ਐਕਸਲ
Thank you sir.
D S P Samana.
Sir, ਅੱਜ ਦੀ ਠੀਕ ਠਾਕ ਰਿਹਾ ਸਰ, ਤੇ ਜਿਹੜੇ ਤਿੰਨ ਵੱਜ ਕੇ ਦੋ ਮਿੰਟ ਤੇ ਆਏ ਸੀ ਸਰ ਕਾਂਗਰਸ ਵਾਲੇ, ਉਹ ਮੈਡਮ ਨੇ ਮੋੜ ਤੇ ਸਰ ਵੀ ਤੁਹਾਡਾ ਟਾਈਮ ਕ੍ਰਾਸ ਹੋ ਗਿਆ। ਉਹਨਾਂ ਨੂੰ ਸਵੇਰ ਸਾਢੇ ਦਸ ਦਾ ਟਾਈਮ ਦਿੱਤਾ ਤੇ ਬਾਕੀ ਸਰ ਪੀਸਫੁਲ ਰਿਹਾ ਸਰ। ਤੇ ਉਹ ਜਿਹੜੇ ਡੱਕਣ ਵਾਲੀ ਗੱਲ ਸੀ ਸਰ, ਉਹ ਐਮਐਲਏ ਸਾਹਿਬ ਕਹਿੰਦੇ ਕੋਈ ਨਹੀਂ, ਡੱਕਦੇ ਨਹੀਂ ਆਪਾਂ ਸਰ।
ਓਕੇ, ਤੇ ਕੱਲ ਦੀ ਕੋਈ ਐਂਟੀਸਿਪੇਸ਼ਨ?
ਬਸ ਸਰ, ਇਹਨਾਂ ਨੂੰ ਸਾਢੇ ਦਸ ਦਾ ਟਾਈਮ ਦਿੱਤਾ ਸੀਗਾ ਤੇ ਆਹ ਦੂਜੀ ਇਹਨਾਂ ਨਾਲ ਐਮਐਲਏ ਸਾਹਿਬ ਨਾਲ ਗੱਲ ਕਰਕੇ ਜਿਹੜੇ ਇਹਨਾਂ ਦੇ ਆ ਉਹਨਾਂ ਨੂੰ ਜਾਂ ਤਾਂ ਨੌ ਵਜੇ ਦਾ ਟਾਈਮ ਦਵਾ ਕੇ ਤੇ ਪਹਿਲੀਆਂ 'ਚ ਹੀ ਕਰ ਦਾਂਗੇ sir, clear sir.
ਤੇ ਜੋ ਵੀ ਕੋਈ ਰੋਕਾ ਟੋਕੀ ਪ੍ਰਾਈਵੇਟ ਬੰਦਿਆਂ ਨੇ ਆਪਾਂ ਕਰਨੀ ਆ, ਬਾਹਰੋਂ ਬਾਹਰ ਕਰਨੀ।
Right sir, sir sir.
D S P Patran.
ਠੀਕ ਸਰ, ਅੱਜ ਤਾਂ ਕੋਈ ਆਇਆ ਨਹੀਂ ਸਰ ਕਾਗਜ਼ ਦਾਖਲ ਕਰਨ ਵਾਸਤੇ ਸਰ, ਤੇ ਸਰ ਦੀਆਂ ਡਾਇਰੈਕਸ਼ਨ ਦਾ ਧਿਆਨ ਰੱਖਾਂਗੇ ਸਰ ਸਾਰੀਆਂ ਜੀ ਇਨ ਬਿਨ।
ਜੋ ਵੀ ਕੋਈ ਰੋਕਾ ਟੋਕੀ ਆ, ਇਹਨੂੰ ਐਮਐਲਏ ਨੂੰ ਕਹਿ ਦਿਓ ਕਿ ਪਿੰਡ 'ਚ ਕਰਾ ਲਵੇ ਬੰਦਾ, ਘਰੇ ਡਕਵਾ ਲਵੇ, ਪਰ ਪ੍ਰੀਮਾਈਸਿਸ ਦੇ ਸਰਕਾਰੀ ਬਿਲਡਿੰਗਾਂ ਦੇ ਅੰਦਰ ਕੋਈ ਧੱਕਾ ਮੁੱਕੀ ਨਹੀਂ।
ਬਿਲਕੁਲ ਨੋਟਡ ਹੈ sir, noted sir.
D S P Ghanaur.
ਸਤਿ ਸ਼੍ਰੀ ਅਕਾਲ ਸਰ। ਸਰ ਸਰ ਠੀਕ ਹੈ ਸਰ, ਸਾਡੇ ਅ, ਮਤਲਬ ਅ, ਮੈਂ ਦੋ ਕੋ ਇੱਕ ਸੀਗਾ ਸਰ ਬੀਡੀਪੀਓ ਦਫ਼ਤਰ, ਇੱਕ ਸਰ ਯੂਨੀਵਰਸਿਟੀ ਕਾਲਜ ਸੀਗਾ ਸਰ।
ਜੀ।
ਤੇ ਪਹਿਲਾਂ ਤਾਂ ਬਾਰਾਂ ਇੱਕ ਵਜੇ ਤੱਕ ਠੀਕ ਚੱਲਿਆ ਸਰ। ਉਹ ਤੋਂ ਬਾਅਦ ਸਰ ਅਸੀਂ ਗੇਟ ਤੇ ਮਤਲਬ ਐਮਐਲਏ ਮਦਨ ਆ ਗਿਆ ਸੀਗਾ ਤੇ ਹੋਰ ਇੱਕ ਝਿੰਦਰ ਆ ਗਿਆ ਸੀ ਅਕਾਲੀ ਦਲ ਵਾਲਾ, ਉਹ ਬਾਹਰ ਰੌਲਾ ਰੌਲਾ ਪਾਉਂਦੇ ਰਹੇ। ਸਾਡੇ ਸਰ ਐਵੇਂ ਹੋਇਆ ਸਰ, ਜਿਹੜਾ ਯੂਨੀਵਰਸਿਟੀ ਕਾਲਜ ਹੈ ਨਾ ਸਰ, ਉਹ ਬਹੁਤ ਜ਼ਿਆਦਾ ਵੱਡਾ ਹੈ ਤੇ ਉੱਥੇ ਸਰ ਉਹ ਸਟੂਡੈਂਟ ਵੀ ਅੱਜ ਉਹਨਾਂ ਦਾ ਚੱਲ ਰਿਹਾ ਸੀਗਾ ਪੇਪਰ ਵਗੈਰਾ, ਤੇ ਉਹਦੇ ਕਰਕੇ ਸਰ ਉਹ ਖੁੱਲਾ ਜ਼ਿਆਦਾ ਸੀਗਾ। ਉੱਥੇ ਦੋ ਤਿੰਨ ਜਣਿਆਂ ਦੇ ਮਤਲਬ ਪਿਛਲੇ ਪਾਸਿਓਂ ਉਹਨਾਂ ਦੇ ਜਿਵੇਂ ਵੀ ਫਾਈਲ ਦਿਖਾਇਆ ਜੀ ਤੁਹਾਡੀ ਚੈੱਕ ਕਰਾਉਂਦੇ ਆਏ, ਦੋ ਤਿੰਨ ਫਾਈਲਾਂ ਉੱਥੋਂ ਮਿਸ ਹੋਈਆਂ ਸਰ। ਤੇ ਉਹਦਾ ਫਿਰ ਸਵੇਰੇ ਧਿਆਨ ਰੱਖਾਂਗੇ ਸਰ ਇਹ ਗੱਲ ਦਾ ਸਰ।
ਓਕੇ। ਹੁਣ ਹਰਮਨ, ਦੇਖੋ, ਤੁਹਾਡੇ ਉੱਪਰ ਨਾ ਸਾਰਿਆਂ ਦੀ ਨਿਗਾਹ ਆ, Police Observer ਦੀ ਵੀ, ਡਿਪਟੀ ਕਮਿਸ਼ਨਰ ਦੀ।
ਬਿਲਕੁਲ ਸਰ। ਹਾਂ sir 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 sir
Deputy commissioner ਨੇ ਕਲੀਅਰਲੀ ਕਿਹਾ ਕਿ ਸ਼ੰਭੂ ਤੇ ਘਨੌਰ ਸਭ ਤੋਂ ਜ਼ਿਆਦਾ ਧੱਕਾ ਹੋਊਗਾ।
ਸਰ
ਜੋ ਵੀ ਧੱਕਾ ਕਰਨਾ ਆ, ਪਿੰਡ 'ਚ ਕਰ ਲੋ, ਘਰ 'ਚ ਕਰ ਲੋ, ਰਾਹ 'ਚ ਕਰ ਲੋ।
ਸਰ ਬਿਲਕੁਲ ਪਲੈਨਿੰਗ ਚੇਂਜ ਕਰ ਦਿਆਂਗੇ ਸਰ। ਸਿਰਫ ਯੂਨੀਵਰਸਿਟੀ ਕਾਲਜ ਚਾਰ ਕਿੱਲਿਆਂ 'ਚ ਉੱਥੇ ਕਾਲਜ ਲੱਗਿਆ ਹੋਇਆ ਸੀਗਾ, ਨਾਲ ਇੱਕ ਕਮਰੇ ਸਰ ਉਹ ਚੱਲ ਰਿਹਾ ਸੀਗਾ, ਉਹਦੇ 'ਚ ਪਤਾ ਨਹੀਂ ਲੱਗ ਰਿਹਾ ਸੀ ਵੀ ਕਿਹੜਾ ਸਟੂਡੈਂਟ ਆ ਜਾਂ ਕਿਹੜਾ ਕਿਵੇਂ ਆ। ਉਹਦੇ 'ਚੋਂ ਦੋ ਤਿੰਨ ਫਾਈਲਾਂ ਦਿਖਾਉਣ ਦੇ ਲੈ ਗਏ, ਉਹ ਕੱਲ੍ਹ ਨੂੰ ਚੇਂਜ ਕਰ ਦਿਆਂਗੇ ਸਿਸਟਮ ਸਰ.
ਉਹ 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 ਮੈਂ ਉਹ ਮੈਂ ਉਹ ਮੈਂ ਸਮਝ ਗਿਆ। ਕੱਲ ਤੁਹਾਡੇ ਸੁਖਬੀਰ ਬਾਦਲ ਵੀ ਆਊਗਾ।
ਸਰ.
ਸਿਰਫ ਜਿਹੜੀ ਗੱਲ ਹਰਮਨ, ਆਰਗਿਊ ਕਰਨ ਤੋਂ ਪਹਿਲਾਂ ਨਾ ਸੁਣ ਲਿਆ ਕਰੋ।
ਸਰ.
ਮੈਂ ਇਹ ਕਹਿ ਰਿਹਾ ਕਿ ਇਹ ਗੱਲ ਸਾਰਿਆਂ ਨੂੰ ਪਤਾ ਕਿ ਕੋਈ ਨਾ ਕੋਈ ਨਾਮਜ਼ਦਗੀਆਂ ਤੋਂ ਰੋਕਣਾ ਵੀ ਆ ਤੇ ਰਿਜੈਕਸ਼ਨ ਵੀ ਹੋਣੀ।
ਸਰ.
ਪਰੰਤੂ ਬਿਲਡਿੰਗ ਦੇ ਅੰਦਰ ਜੇ ਧੱਕਾ ਹੁੰਦਾ ਆ ਤੇ ਨਮੋਸ਼ੀ ਹੁੰਦੀ ਆ। ਜੇ ਐਮਐਲਏ ਚਾਹੁੰਦਾ ਕਿ ਕਿਸੇ ਬੰਦੇ ਦੇ ਨਹੀਂ ਭਰਨੇ ਤੇ ਉਹਨੂੰ ਉਹਦੇ ਘਰੇ ਉਹਦੇ ਬੰਦੇ ਡੱਕ ਲੈਣ ਜਾ ਕੇ।
Sir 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 sir
ਥੋੜੀ ਜਿਹੀ ਇਹ ਤੁਹਾਨੂੰ ਪਾਲਿਸੀ ਹਰਮਨ ਚੇਂਜ ਕਰਨੀ ਪੈਣੀ, ਠੀਕ ਹੈ?
ਕਰਾਂਗੇ ਸਰ। ਇਹਨਾਂ ਨੂੰ ਪਤਾ ਹੀ ਨਹੀਂ ਸੀਗਾ ਸਰ ਵੀ ਕਿਹਨੇ ਭਰਨੇ ਆ, ਕਿਹਨੇ ਨਹੀਂ ਭਰਨੇ। ਤੇ ਕੱਲ ਨੂੰ ਬਿਲਕੁਲ ਸਰ ਬਿਲਕੁਲ ਕਲੀਨ ਕਰ ਦਿਆਂਗੇ, ਇੱਕ ਵੀ ਨਹੀਂ ਪ੍ਰੋਬਲਮ
ਕੱਲ ਕੱਲ ਦਾ ਦਿਨ ਆਪਾਂ ਸਾਰਿਆਂ ਲਈ ਬਹੁਤ ਜ਼ਰੂਰੀ ਹੈ,
ਸਰ।
ਕਿਉਂਕਿ ਕੱਲ ਹੀ ਰੌਲੇ ਪੈਣੇ।
ਬਿਲਕੁਲ ਸਰ, ਅਹ ਪੂਰਾ ਧਿਆਨ ਦਿਆਂਗੇ ਸਰ, ਬਿਲਕੁਲ ਵੀ ਨਹੀਂ ਪ੍ਰੋਬਲਮ ਆਉਂਦਾ ਸਰ। ਬੈਰੀਕੇਡਿੰਗ ਕਰਕੇ ਬਾਹਰ ਹੀ ਕਰ।
ਬਾਕੀ ਕਿਸੇ ਨੇ ਵੀ ਕਿਸੇ ਨੇ ਵੀ ਵਰੀ ਨਹੀਂ ਕਰਨੀ। ਕੋਈ ਵੀ ਕਿਸੇ ਦੀ ਸ਼ਿਕਾਇਤ ਹੋਊਗੀ ਤੇ ਉਹਦੀ ਪੋਜ਼ਿਟਿਵ ਰਿਪੋਰਟ ਮੈਂ ਬਣਾਵਾਂਗਾ। ਪਰੰਤੂ ਜੇਕਰ ਆਪਾਂ ਵੀਡੀਓ 'ਚ ਹੀ ਆ ਗਏ ਕਿ ਵੀ ਪੁਲਿਸ ਵਾਲੇ ਹੀ ਵਰਦੀ 'ਚ ਉਹਦੇ ਪੇਪਰ ਖੋਹ ਰਹੇ ਆ ਜਾਂ ਕੋਈ ਐਵੀਡੈਂਸ ਹੀ ਆ ਗਿਆ, ਫਿਰ ਆਪਣੇ ਕੋਲੇ ਬਚਾਅ ਨਹੀਂ।
ਨਹੀਂ ਸਰ, ਸਾਡੇ ਇਹੋ ਜਿਹੀ ਕੋਈ ਵੀ ਗੱਲ ਨਹੀਂ ਹੈਗੀ ਸਰ।
ਚਲੋ ਗੁੱਡ। ਡੀਐਸਪੀ ਰਾਜਪੁਰਾ।
ਹਾਂਜੀ ਸਰ।
ਮਨਜੀਤ ਜੀ, ਤੁਸੀਂ ਪਹਿਲੀ ਗੱਲ ਗਰੁੱਪ ਕਾਲ ਕਿਉਂ ਨਹੀਂ ਜੁਆਇਨ ਕੀਤੀ? ਨਾ ਤੁਸੀਂ ਕੱਲ ਕੀਤੀ ਸੀ, ਅਹ, ਨਾ ਤੁਸੀਂ ਅੱਜ ਕੀਤੀ।
ਨਹੀਂ ਸਰ, ਮੈਂ ਕ- ਕੀਤਾ, ਉਹ ਲੱਗ ਨਹੀਂ ਰਿਹਾ ਸੀਗਾ ਸਰ।
ਅੱਛਾ, ਕੀ ਅੱਜ ਦੀ ਕੀ ਸਿਚੁਏਸ਼ਨ ਰਹੀ?
ਅ, ਸਰ ਪੀਸਫੁਲ ਰਿਹਾ ਸਰ ਅੱਜ, ਤੇ ਸਾਡੇ ਹੋਏ ਆ ਪ- ਮਤਲਬ ਪੱਚੀ ਕੁ ਦੇ ਕਰੀਬ ਹੋਏ ਆ।
ਕਾਗਜ਼ ਦਾਖਲ ਸਰ।
ਐਮਐਲਏ
ਸੈਟੀਸਫਾਈਡ ਸੀਗੇ ਸਰ, ਉਹ ਕਹਿੰਦੇ ਵੀ ਅਸੀਂ ਕੋਈ ਉਹ ਨਹੀਂ ਕਰਨਾ ਹੈਗਾ ਕਿ ਇਹਦਾ ਕਾਗਜ਼ ਹੋਣਾ ਨਾਮਜ਼ਦਗੀਆਂ ਕਰ ਲਓ ਸਰ।
ਨਹੀਂ, ਜਿਹੜਾ ਇੱਕ ਇਹਨਾਂ ਦਾ ਕੋਈ ਜ਼ਿਲ੍ਹਾ ਪ੍ਰੀਸ਼ਦ ਦਾ ਪਟਿਆਲੇ ਆਇਆ ਸੀ, ਉਹਨੂੰ ਕਹਿੰਦੇ ਸੀ ਸੈਂਟਰ ਤੋਂ ਬਾਹਰ ਕਢਾਓ ਐ ਜੋ।
ਨਹੀਂ, ਉਹਦਾ ਇੱਕ ਹੀ ਸਰ ਕਹਿੰਦੇ ਸੀਗੇ ਵੀ ਜੀ ਇੱਕ ਬੰਦਾ ਹੀ ਸੀਗਾ ਜਿਹੜਾ ਇਹਨਾਂ ਦਾ
ਕੀ ਬੇਵਕੂਫ ਜੀ।
ਚਲੋ ਹੁਣ ਮਨਜੀਤ ਜੀ, ਜਿਹਨੂੰ ਵੀ ਟੱਕਣਾ ਆ ਬਾਹਰੋਂ ਬਾਹਰ ਟੱਕਣਾ।
ਕਾਗਜ਼ ਦਾ ਸੀਗਾ। ਬਿਲਕੁਲ ਠੀਕ ਹੈ ਸਰ, ਬਿਲਕੁਲ ਠੀਕ ਹੈ ਟੈਨਸ਼ਨ
ਜੇਕਰ ਬੰਦਾ ਆਪਣੀ ਜੁਰਤ ਵਰਤ ਕੇ ਸੈਂਟਰ ਦੇ ਅੰਦਰ ਹੀ ਪਹੁੰਚ ਗਿਆ ਤੇ ਫਿਰ ਆਰਓ ਉਹਦੀ ਨਾਮਜ਼ਦਗੀ ਕੈਂਸਲ ਕਰਾਵੇ।
ਸਰ। ਸਰ।
ਮਤਲਬ ਇਹ ਨਹੀਂ ਕਿ ਆਰਓ ਦਫ਼ਤਰ ਜਾਂ ਬੀਡੀਪੀਓ ਦੇ ਦਫ਼ਤਰੋਂ ਮੁਸਟੰਡੇ ਆ ਕੇ ਉਹਦੇ ਪੇਪਰ ਖੋਹ ਕੇ ਲੈ ਕੇ ਜਾ ਰਹੇ। ਜੇ ਪੇਪਰ ਖੋਹਣੇ ਆ, ਪੰਜ ਕਿਲੋਮੀਟਰ ਪਹਿਲਾਂ ਖੋਹ ਲੈਣ।
ਸਰ ਸਰ ਬਿਲਕੁਲ ਠੀਕ ਹੈ ਸਰ, ਬਿਲਕੁਲ ਠੀਕ।
ਇਹ ਗੱਲ ਇਹਨਾਂ ਨੂੰ ਸਮਝਾਓ
ਸਰ ਸਰ ਸਰ
ਜੀ। ਕੁਲਵਿੰਦਰ ਜੀ।
ਜੈ ਹਿੰਦ ਸਰ।
ਜੈਨ ਜੀ, ਕਿਵੇਂ ਰਿਹਾ ਆਈਟੀਆਈ?
ਸਰ ਬਿਲਕੁਲ ਠੀਕ ਹੈ ਸਰ। ਤੇ ਸਰ ਹੁਣ ਅਸੀਂ ਵੈਭਵ ਸਰ ਮੇਰੇ ਨਾਲ ਨੇ ਸਰ, ਅਸੀਂ ਗੱਡੀ 'ਚ ਹੀ ਬੈਠੇ ਹਾਂ, ਡੀਐਸਪੀ ਸਿਟੀ ਵਨ ਟੂ। ਅਸੀਂ ਹੁਣੇ ਬੈਰੀਕੇਡਸ ਲਵਾਉਣ ਲੱਗੇ ਹਾਂ ਸਰ ਸਾਰੇ। ਜਦੋਂ ਸਰ ਦੇਖਣਗੇ, it will be fine sir.
ਠੀਕ ਆ। ਜਸਬੀਰ ਜੀ।
ਸਰ ਠੀਕ ਠਾਕ ਰਿਹਾ ਸਰ, ਚਾਰ ਭਰੇ ਆ ਸਰ ਚਾਰ ਜਣਿਆਂ ਨੇ। ਅੱਜ ਤਾਂ ਪੀਸਫੁਲ ਸੀ ਸਰ। ਕੱਲ ਨੂੰ ਸਰ ਨੇ ਜਿਵੇਂ ਕਿਹਾ ਸਰ ਧਿਆਨ ਰੱਖਾਂਗੇ, ਜੇ ਕੁਝ ਕਰਨਾ ਵੀ ਹੋਇਆ ਸਰ ਘਰ ਜਾਂ ਰਸਤੇ 'ਚ ਕਰਾਂਗੇ ਸਰ, ਪ੍ਰੀਮਾਈਸਿਸ 'ਚ ਨਹੀਂ।
ਹਾਂ, ਤੇ ਕੱਲ੍ਹ ਤੁਸੀਂ ਵੀ ਨਾਭੇ ਸਟੇਸ਼ਨ ਰਹੇ ਹੋ।
Right sir.
S P P B I.
Jain sir. Sir ਮੈਂ ਖੁਦ ਹੁਣੇ ਜਾ ਕੇ ਆਇਆ ਸਰ, ਨਾਮਜ਼ਦਗੀ ਜਿੱਥੇ ਦੋ ਜਗ੍ਹਾ ਭਰ ਰਹੇ ਸਰ, ਘਨੌਰ ਮੈਂ ਵੀ ਗਈ ਸੀ ਸਰ, ਤੇ ਉੱਥੇ ਬਾਕੀ ਸਰ ਪੀਸਫੁਲ ਸੀ। ਜੋ ਡਾਇਰੈਕਸ਼ਨ ਤੁਹਾਡੀਆਂ ਦਿੱਤੀਆਂ ਸਰ, ਮੈਂ ਇੱਕ ਵਾਰੀ ਫੇਰ ਉਹਨਾਂ ਨੂੰ ਸਾਰਿਆਂ ਨੂੰ ਇੱਕ ਵਾਰੀ ਡਾਇਰੈਕਸ਼ਨ ਤੋਂ ਜਾਣੂ ਕਰਵਾਈ ਸੀ ਸਰ। ਕੱਲ੍ਹ ਨੂੰ ਮੈਂ ਵੀ ਉੱਥੇ ਹਾਜ਼ਰ ਹੋਵਾਂਗਾ ਸਰ ਤੇ ਡਬਲ ਬੈਰੀਕੇਡਿੰਗ ਕਰਾਂਗੇ ਸਰ। ਜੇ ਲੋੜ ਪਈ ਫੋਰਸ ਦੀ ਤੇ ਸਰ ਮੈਂ ਦੱਸ ਦਿਆਂਗਾ ਸਰ ਐਸਪੀ ਸਾਹਿਬ ਨੂੰ ਸਰ। Sir sir.
ਕੱਲ ਐਸਪੀ ਸਿਟੀ ਰਹਿਣਗੇ ਸ਼ਹਿਰ 'ਚ ਜਿੱਥੇ ਆਈਟੀਆਈ ਹੈ। ਹੈਲੋ।
ਜੀ ਸਰ, ਜੀ ਸਰ, ਜੀ ਸਰ।
ਤੇ ਐਸਪੀ ਸਿਟੀ ਸ਼ਹਿਰ 'ਚ ਰਹਿਣਗੇ, ਐਸਪੀ ਹੈੱਡਕੁਆਟਰ ਸਮਾਣਾ ਤੇ ਪਾਤੜਾਂ ਨੂੰ ਦੇਖਣਗੇ
ਸਰ.
ਤੇ ਐਸਪੀ ਸਪੈਸ਼ਲ ਬ੍ਰਾਂਚ ਨਾਭੇ ਨੂੰ ਤੇ SP PBI Ghanaur ਨੂੰ ਤੇ ਐਸਪੀ ਟ੍ਰੈਫਿਕ ਰਾਜਪੁਰਾ ਨੂੰ।
Sir. ਰਾਈਟ.
ਤੇ ਅਜੀਤ, ਤੁਸੀਂ ਡਬਲ ਡਿਪਲੋਇਮੈਂਟ, ਬੀਡੀਪੀਓ ਦਫ਼ਤਰਾਂ 'ਚ ਤਿੰਨ ਤਿੰਨ ਬੰਦੇ ਕੱਲ੍ਹ ਦੇ ਲਈ, ਇਹ ਸਾਰਾ ਪ੍ਰੋਗਰਾਮ ਜਿਵੇਂ ਮੈਂ ਗਾਈਡ ਕੀਤਾ ਉਵੇਂ ਬਣਾਓ।
ਠੀਕ ਹੈ ਸਰ, noted sir.
ਇੱਕ ਡੀਐਸਪੀ ਟਿਵਾਣਾ ਸਾਹਿਬ ਤੇ ਇੰਚਾਰਜ ਸਪੈਸ਼ਲ ਬ੍ਰਾਂਚ ਹਰਕੀਰਤ।
Sir.
ਮੈਨੂੰ ਅੱਜ ਦੀ ਵੀ ਰਿਪੋਰਟ ਨਹੀਂ ਆਈ ਕਿ ਵੀ ਕਿਵੇਂ ਕਿਵੇਂ ਕੀ ਕੀ ਹੋਇਆ। ਫਿਰ ਮੈਂ ਹੈਪੀ ਨੂੰ ਪਿੱਟਿਆ ਤੇ ਹੁਣ ਉਹ ਬਣਾ ਰਿਹਾ। ਮੈਨੂੰ ਕੱਲ ਸਵੇਰੇ ਹਰੇਕ ਘੰਟੇ ਦੀ ਰਿਪੋਰਟ ਚਾਹੀਦੀ ਕਿ ਇੰਨੀ ਨਾਮਜ਼ਦਗੀਆਂ ਹੋ ਗਈਆਂ, ਸੁਖਬੀਰ ਬਾਦਲ ਆ ਗਿਆ, ਇੱਥੇ ਰੌਲਾ ਪੈ ਗਿਆ, ਇੱਥੇ ਨਹੀਂ ਪਿਆ। ਮੈਨੂੰ ਵਨ ਆਵਰਲੀ ਰਿਪੋਰਟ ਮੇਰੇ WhatsApp ਤੇ ਚਾਹੀਦੀ ਟਿਵਾਣਾ ਸਾਹਿਬ ਕੱਲ।
Right sir, right sir, done sir.
ਤੇ ਐਸਪੀ ਡੀ ਸਾਹਿਬ ਅਹ, ਮੇਰੇ ਕੋਲੇ ਹੀ ਨੇ। ਇਹ ਹੁਣ ਕੱਲ ਪਰਸੋਂ ਤੇ ਇਲੈਕਸ਼ਨ ਦੇ ਸਮੇਂ ਵੀ ਇਹ ਸਟ੍ਰਾਈਕਿੰਗ ਰਿਜ਼ਰਵ ਦੇ ਇੰਚਾਰਜ ਰਹਿਣਗੇ। ਜਿੱਥੇ ਵੀ ਕੋਈ ਵੱਡਾ ਕਲੇਸ਼ ਪਿਆ, ਉੱਥੇ ਐਸਪੀ ਡੀ ਸਾਹਿਬ ਤੇ ਸੀਆਈਏ ਦੀ ਟੀਮਾਂ ਮੂਵ ਕਰਨ। ਤੇ ਹੋਰ ਕਿਸੇ ਦਾ ਕੋਈ ਪੁਆਇੰਟ ਜੀ? ਸੁਖਦੇਵ ਓਐਸਆਈ, ਇਹਨੇ ਵੈਭਵ ਜੁਆਇਨ ਕਿਉਂ ਨਹੀਂ ਕੀਤਾ?
ਸਰ ਸਰ ਕੁਛ ਇੱਕ ਬੇਨਤੀ ਕਰਦਾ ਸਰ।
ਸਰ, ਮੈਸੇਜ ਲਾਇਆ ਸੀਗਾ ਸਰ।
ਹਾਂ ਗੁਰਸੇਵਕ।
ਸਰ, ਮੈਨੂੰ ਪੰਦਰਾਂ ਕੁ ਬੰਦੇ ਐਡੀਸ਼ਨਲ ਜੇ ਮਿਲ ਜਾਣ ਸਰ ਸਾਡੇ ਡਿਵੀਜ਼ਨ ਤੋਂ ਬਾਹਰ, ਜੇ ਸੀ ਰਾਜਪੁਰਾ ਮਿਲ ਜੇ ਸਰ, ਬਹੁਤ ਵਧੀਆ ਗੱਲ।
ਵੈਭਵ, ਇਹਨਾਂ ਨੂੰ ਸੀਆਈਏ ਰਾਜਪੁਰਾ ਦੇ ਦਿਓ ਜੀ।
ਰਾਈਟ ਸਰ, ਸਪੈਸ਼ਲ ਸਰ ਦੇ ਦੇਣਾ sir. Sir.
Thank you sir.
Sir ਸਾਡੇ ਸਰ ਸਾਡੇ ਅੱਜ ਪੰਦਰਾਂ ਨਾਮਜ਼ਦਗੀਆਂ ਸਰ ਇੱਥੇ ਫਾਈਲ ਹੋਈਆਂ ਸਰ ਘਨੌਰ 'ਚ, ਤੇ ਬਾਰਾਂ ਸ਼ੰਭੂ 'ਚ ਹੋ ਗਈਆਂ ਸੀਗੀਆਂ।
ਠੀਕ ਹੈ ਜੀ। ਜੀ।
ਤੇ ਬਾਕੀ ਸਰ, ਜੇ ਸਰ ਕੱਲ ਬੈਰੀਕੇਟਿੰਗ ਵਗੈਰਾ ਸੁਖਬੀਰ ਬਾਦਲ ਆਉਣਗੇ ਤਾਂ ਫਿਰ ਉਹ ਹਿਸਾਬ ਨਾਲ ਸਰ ਮੈਂ ਡਿਸਕਸ ਕਰ ਲਾਂਗਾ ਸਰ, ਜਿਵੇਂ ਫੋਰਸ ਦਾ ਜਿਵੇਂ ਹੋਇਆ ਥੋੜਾ ਬਹੁਤਾ ਨਾਕੇ ਨੁਕੇ ਵਾਸਤੇ।
ਨਹੀਂ ਹਰਮਨ, ਸੁਖਬੀਰ ਬਾਦਲ ਅੱਜ ਤੋਂ ਦਸ ਸਾਲ ਪਹਿਲਾਂ ਡਿਪਟੀ ਸੀਐਮ ਹੁੰਦਾ ਸੀ, ਹੁਣ ਉਹ ਡਿਪਟੀ ਸੀਐਮ ਥੋੜੀ।
ਬਸ ਠੀਕ ਹੈ ਸਰ, ਚਲੋ ਫਿਰ ਵੀ ਬੈਰੀਕੇਟਿੰਗ ਤਾਂ ਅਸੀਂ ਕਰਾਂਗੇ ਥੋੜਾ ਬਸ।
ਜੇ ਆਇਆ ਤੇ ਜੇ ਆਇਆ ਤੇ ਕਿਸੇ ਦੀ ਇੰਨੀ ਜ਼ਰੂਰਤ ਥੋੜੀ ਕਿ ਰਿਟਰਨਿੰਗ ਅਫਸਰ ਦੇ ਕਮਰੇ 'ਚ ਭਰ ਕੇ ਵੜ ਕੇ ਧੱਕਾ ਕਰੇ।
ਨਹੀਂ, ਉੱਥੇ ਤਾਂ ਜਾਣ ਨਹੀਂ ਦਿੰਦੇ ਸਰ, ਉੱਥੇ ਨਹੀਂ ਜਾਣ।
ਹਾਂ, ਦੇਖੀ ਜਾਊ ਫਿਰ।
ਠੀਕ ਹੈ ਸਰ, ਠੀਕ ਹੈ, ਡਨ ਹੈ।
ਫਿਰ ਵੀ ਫਿਰ ਵੀ ਤੈਨੂੰ ਬੰਦੇ ਦਵਾਂਗੇ ਕੱਲ ਦੇ ਲਈ, ਜੇਕਰ ਉਹ ਆ ਰਿਹਾ ਹੋਇਆ ਤੈਨੂੰ ਮਜ਼ਬੂਤੀ ਨਾਲ ਬੰਦੇ ਦਵਾਂਗੇ।
ਚਲੋ ਘੱਟ ਘੁੱਟ ਹੋ ਜਾਂਦਾ, ਹੋਰ ਕੋਈ ਗੱਲ ਨਹੀਂ। ਠੀਕ ਹੈ ਸਰ।
ਚਲੋ ਤੇ ਠੀਕ ਆ ਜੀ, ਤਗੜੇ ਹੋ ਕੇ ਜਿਵੇਂ ਗਾਈਡ ਕੀਤਾ ਉਵੇਂ ਕੰਮ ਕਰੋ ਜੀ ਸਾਰੇ।
Right sir.
ਤੇ ਮੈਨੂੰ ਕੋਈ ਵੀ ਇਸ਼ੂ ਹੋਵੇ, ਮੈਨੂੰ ਫੋਨ ਤੇ ਨਾਲ ਦੇ ਨਾਲ ਅਹ, ਕਿਸੇ ਨੂੰ ਕੋਈ ਵੀ ਦਿੱਕਤ ਆ ਰਹੀ ਹੋਵੇ ਦੱਸੋ।
Sir.
ਠੀਕ ਹੈ ਜੀ, ਠੀਕ ਹੈ, ਆਲ ਦਾ best.
Thank you sir.
S H O the presence sir.